ਮੈਂ ਨਾ ਫ੍ਰੀ ਹੋ ਕੇ ਕਰਦਾ ਯਾਰ।
ਮਾੜੀ ਜਿਹੀ ਗੱਲ ਸੁਣਿਓ, ਅਸੀਂ ਨਾ ਪੱਖ ਲਿਖਣਾ ਸੀ ਤੁਹਾਡਾ, ਜ਼ਰੂਰੀ ਹੈ, ਇੱਕ ਮਿੰਟ ਹੀ ਲੈਣਾ। ਤੁਹਾਡੇ ਤੁਹਾਡੇ ਤੇ ਦੋਸ਼ ਲਾਏ ਨੇ ਕਿ ਜਿਹੜਾ ਗੋਰਖ ਧੰਦਾ ਚੱਲਦਾ ਸੀ ਉਹਦੇ 'ਚ ਕਰਮਜੀਤ ਸਿੰਘ ਜਵੰਦਾ ਦਾ ਵੀ ਰੋਲ ਸੀਗਾ, ਪੰਜਾਹ ਪਰਸੈਂਟ 'ਚ ਹਿੱਸੇਦਾਰੀ ਸੀਗੀ ਉਹਦੀ, ਵੀ ਉਹਨੂੰ ਪੁਲਿਸ ਨੇ ਗ੍ਰਿਫਤਾਰ ਨਹੀਂ ਕੀਤਾ, ਮੇਰੇ ਤੇ ਝੂਠਾ ਮੁਕੱਦਮਾ ਦਰਜ ਕਰਤਾ। ਕੱਟ ਗਿਆ।
ਕੱਟ ਗਿਆ।
ਉੱਥੇ ਸਹਿਮਤੀ ਕਰ ਦਾਂਗਾ ਵੀ ਕੋਈ ਗੱਲ ਨਹੀਂ, ਮੈਂ ਵੀਡੀਓ ਕਰਾਉਂਗਾ, ਵੀ ਤੂੰ ਜਿਹੜਾ ਉਤਲਾ ਕੰਮ ਆ ਸਾਰਾ ਸਾਂਭੀ, ਤਾਂ ਡਰਾ ਸ਼ੁਰੂ ਕਰ ਦਿੱਤਾ ਜਾਂਦਾ ਜੀ।
ਤੁਸੀਂ ਪਹਿਲਾਂ ਮਤਲਬ ਜਿੰਨਾ ਟਾਈਮ ਤੁਹਾਨੂੰ ਰਿਮਾਂਡ ਤੇ ਨਹੀਂ ਲਿਆ ਸੀ ਉਹਨਾਂ ਟਾਈਮ ਤੁਸੀਂ ਉਹਨਾਂ ਦਾ ਨਾਂ ਨਹੀਂ ਲਿਆ, ਇਹਦਾ ਮਤਲਬ ਤੁਸੀਂ ਪਹਿਲਾਂ ਮਿਲੀ ਭੁਗਤ ਕੀਤੀ ਹੋਈ ਸੀ ਦੋਨਾਂ ਨੇ ਵੀ ਮੈਂ ਤੇਰੀ ਬੈਕ ਤੇ ਸਪੋਰਟ ਕਰੂੰ, ਤੂੰ ਮੂਹਰੇ ਹੋ ਕੇ ਕੰਮ ਕਰ।
ਜੀ, ਜੀ। ਨਹੀਂ, ਮਿਲੀ ਭੁਗਤ ਨਹੀਂ। ਜੀ ਹਾਂ, ਉਹਨੇ ਮੈਨੂੰ ਉਹ ਦਿਲਾਸਾ ਦਿੱਤਾ ਹੋਇਆ ਸੀਗਾ ਵੀ ਮੇਰੇ ਕੋਲੇ ਪਾਵਰ ਹੈਗੀ ਹੈ।
ਜਿਹੜੀ ਬਾਈ ਪੰਜਾਹ ਪਰਸੈਂਟ ਦੀ ਹਿੱਸੇਦਾਰੀ ਤੁਸੀਂ ਕਹਿੰਦੇ ਹੋ, ਉਹਦਾ ਕੋਈ ਲਿਖਤੀ ਪ੍ਰੂਫ ਹੈ ਜਾਂ ਤੁਹਾਡੀ ਸੈਟਿੰਗ ਖਰਾਬ ਹੋਣ ਤੋਂ ਬਾਅਦ, ਪੈਸੇ ਦਾ ਰੌਲਾ ਪੈਣ ਤੋਂ ਬਾਅਦ ਤੁਸੀਂ ਇਹਨੂੰ ਨਾਮਜ਼ਦ ਕੀਤਾ?
ਜੀ। ਨਹੀਂ,
ਵੱਡੇ ਵੱਡੇ ਟਰੈਕਟਰ ਅਤੇ ਥਾਰਾਂ ਦਾ ਝਾਂਸਾ ਦੇ ਕੇ ਕਿਵੇਂ ਭੋਲੇ ਭਾਲੇ ਲੋਕਾਂ ਨੂੰ ਠੱਗਦੇ ਹਨ ਲੱਕੀ ਡਰਾਮਾ ਵਾਲੇ। ਅੱਜ ਉਹਨਾਂ ਦੀ ਕਥਿਤ ਧੋਖਾਧੜੀ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ। ਇਹਨਾਂ ਦਾ ਇਲਜ਼ਾਮ ਆ ਕਿ ਇੱਕ ਹੋਰ ਦੋਸ਼ੀ ਹੈ ਜਿਹੜਾ ਗ੍ਰਿਫਤਾਰ ਕਰਨਾ। ਪਹਿਲਾਂ ਇਹਨਾਂ ਦਾ ਨਾਮ ਪੁੱਛਾਂਗੇ।
ਮੇਰਾ ਨਾਮ ਅਮਰੀਕ ਸਿੰਘ ਹੈ ਜੀ। ਜਿਹੜਾ ਮੈਂ ਆਪਣਾ ਪੱਖ ਆ ਜੀ ਤੁਹਾਡੇ ਸਾਹਮਣੇ ਰੱਖਦਾ ਸਾਰਾ। ਡਰਾ ਚੱਲ ਰਿਹਾ ਜੀ, Lucky Draw ਜੀ, ਗੁਰਦੁਆਰਾ ਸਾਹਿਬ ਬਾਬੇ ਸ਼ਹੀਦਾਂ, ਪਿੰਡ ਪੱਖੋ ਕਲਾਂ, ਜ਼ਿਲ੍ਹਾ ਬਰਨਾਲਾ ਦੇ ਵਿੱਚ ਜੀ। ਡਰਾ ਨਿਕਲਣਾ ਸੀਗਾ ਜੀ ਬਾਰਾਂ ਅਗਸਤ ਨੂੰ ਮਿੰਨੀ ਡਰਾ, ਮੇਨ ਡਰਾ ਸੀਗਾ ਜਿਹੜਾ ਗਿਆਰਾਂ ਸਤੰਬਰ ਨੂੰ ਨਿਕਲਣਾ ਸੀਗਾ ਸ਼ਾਮ ਨੂੰ ਪੰਜ ਵਜੇ। ਜਿੱਦੇ ਬਾਰਾਂ ਅਗਸਤ ਨੂੰ ਮਿੰਨੀ ਡਰਾ ਨਿਕਲ ਰਿਹਾ ਹੈਗਾ, ਉਦੋਂ ਸ਼ਾਮ ਨੂੰ ਸਾਢੇ ਚਾਰ ਵਜੇ ਜਿਹੜੀ ਪੁਲਿਸ ਦੀ ਰੇਡ ਪੈਂਦੀ ਹੈ ਤੇ ਪੰਜ ਵਜੇ ਡਰਾ ਕੱਢਣਾ ਸੀਗਾ ਤੇ ਪੰਜ ਵਜੇ ਅਰੈਸਟ ਕਰਕੇ ਪੁਲਿਸ ਜਿਹੜੀ ਮੈਨੂੰ ਉੱਥੋਂ ਲੈ ਆਉਂਦੀ ਹੈ। ਤੇ ਉਸ ਤੋਂ ਬਾਅਦ ਜਿਹੜੇ ਮੇਰੇ ਭਰਾ ਹੁੰਦੇ ਨੇ, ਮੰਨ ਵੀ ਉਹ ਡਰਾ ਨੂੰ ਕੱਢ ਦਿੰਦੇ ਨੇ, ਗਿਆਰਾਂ ਨਾਮ ਸੀ ਜਿਹੜੇ ਟੋਟਲ, ਉਹ ਨਾਮ ਨਿਕਲ ਜਾਂਦਾ। ਤੇ ਉਹਦੇ ਵਿੱਚ ਜੀ ਪਹਿਲਾ ਨਾਮ ਸਕੂਟਰੀ, ਦੂਜਾ ਐਲ ਈ ਡੀ, ਪੱਖੇ, ਤੇ ਟੋਟਲ ਗਿਆਰਾਂ ਨਾਮ ਸੀਗੇ ਜੀ।
ਕੀ ਕੀ ਨਾਮ ਸੀ ਬਾਈ ਜੀ?
ਤੇ ਉਸ ਤੋਂ ਬਾਅਦ ਜਦੋਂ ਥਾਣੇ ਦੇ ਵਿੱਚ ਆ ਜਾਂਦੇ ਆ ਜੀ, ਤਾਂ ਉੱਥੇ ਪੁੱਛਗਿੱਛ ਹੁੰਦੀ ਹੈ ਵੀ ਡਰਾ ਦੇ ਜਿਹੜੇ ਪਾਰਟਨਰ ਕੌਣ ਕੌਣ ਹੋਗੇ। ਤਾਂ ਇਹਦੇ ਵਿੱਚ
ਤੁਸੀਂ ਪਾਰਟਨਰ ਕਿੰਨੇ ਜਾਣੇ ਹੋ ਸਾਰੇ ਸੀਗੇ?
ਦੋ ਪਾਰਟਨਰ ਸੀਗੇ ਜੀ, ਤੇ ਉਹਦੇ ਵਿੱਚ ਜਿਹੜਾ ਨਾਮ ਸੀਗਾ ਮੈਂ ਆਪਦਾ ਇਕੱਲੇ ਦਾ ਲਿਖਿਆ ਸੀਗਾ ਵੀ ਮੈਂ ਇਕੱਲਾ ਪਾਰਟਨਰ ਆਂਗਾ। ਉਹਦਾ ਕਾਰਨ ਕੀ ਸੀਗਾ ਜੀ, ਜਦੋਂ ਡਰਾ ਸ਼ੁਰੂ ਹੁੰਦਾ ਗਾ ਤਾਂ ਜਿਹੜਾ ਮੇਰਾ ਪਾਰਟਨਰ ਸੀਗਾ ਉਹਦਾ ਨਾਮ ਕਰਮਜੀਤ ਸਿੰਘ ਜਵੰਦਾ, ਸਨ ਆਫ ਹਰਜਿੰਦਰ ਸਿੰਘ, ਪਿੰਡ ਅਸਪਾਲ ਕਲਾਂ, ਇੱਕ ਆਮ ਆਦਮੀ ਪਾਰਟੀ ਨਾਲ ਸੰਬੰਧ ਰੱਖਦਾ ਸੀਗਾ। ਜਦੋਂ ਡਰਾ ਸ਼ੁਰੂ ਹੁੰਦਾ ਗਾ ਤਾਂ ਉਹ ਇਹੀ ਗੱਲ ਮੂਹਰੇ ਰੱਖਦਾ ਗਾ ਵੀ ਮੈਂ ਆਮ ਆਦਮੀ ਪਾਰਟੀ ਨਾਲ ਸੰਬੰਧ ਰੱਖਦਾ ਗਾ, ਤੂੰ ਡਰਾ ਚਲਾ, ਤੇਰਾ ਕੰਮ ਆ ਜਿਹੜਾ ਤੈਂ ਸਿਰਫ ਵੀਡੀਓ ਕਰਨੀ ਹੈਗੀ ਕੈਮਰੇ ਦੇ ਮੂਹਰੇ ਖੜ੍ਹ ਕੇ, ਜਿਹੜਾ ਬਾਹਰਲਾ ਕੰਮ ਹੋਊਗਾ, ਮੰਨ ਵੀ ਪੁਲਿਸ ਨਾਲ ਸੈਟਿੰਗ ਕਰਨੀ ਹੈ, ਜਾਂ ਹੋਰ ਪਰਮਿਸ਼ਨ ਲੈਣੀ ਹੈ, ਉਹ ਸਾਰੀ ਗੱਲਬਾਤ ਆ ਜਿਹੜੀ ਮੈਂ ਕਰੂੰਗਾ, ਤੈਂ ਇਕੱਲੀ ਵੀਡੀਓ ਕਰਨੀ ਹੈ। ਤਾਂ ਇਹ ਅਸੀਂ ਦੋਨਾਂ ਦੇ ਵਿੱਚ ਜਿਹੜੀ ਗੱਲਬਾਤ ਹੁੰਦੀ ਹੈ ਤਾਂ ਡਰਾ ਸ਼ੁਰੂ ਹੋ ਜਾਂਦਾ ਹੈ। ਤੇ ਉਸ ਤੋਂ ਬਾਅਦ ਮੇਰੇ ਤੇ ਮੰਨ ਵੀ ਰੂੜੇ ਕੇ ਕਲਾਂ ਦੇ ਵਿੱਚ ਸਾਢੇ ਕੁ ਸੱਤ ਵਜੇ ਜਿਹੜਾ ਪਰਚਾ ਦੇ ਦਿੱਤਾ ਜਾਂਦਾ। ਉਹਦੇ ਵਿੱਚ ਜਿਹੜੀਆਂ ਧਾਰਾਂ ਨੇਗੀਆਂ ਮੰਨ ਵੀ ਚਾਰ ਸੌ ਵੀਹ, ਦੋ ਸੌ ਸਤਾਨਵੇਂ ਤੇ ਕੁਛ ਹੋਰ ਧਾਰਾਵਾਂ ਨੇ ਜਿਹੜੀਆਂ ਲੱਗ ਕੇ ਮਤਲਬ ਮੈਨੂੰ ਪਰਚਾ ਦੇ ਦਿੱਤਾ ਜਾਂਦਾ ਮੇਰੇ ਇਕੱਲੇ ਤੇ। ਉਸ ਤੋਂ ਬਾਅਦ ਮੈਂ ਉਹ ਬੰਦੇ ਦਾ ਉੱਥੇ ਨਾਮ ਨਹੀਂ ਲੈਂਦਾ ਹੈਗਾ। ਉਸ ਤੋਂ ਬਾਅਦ ਮੈਨੂੰ ਇੱਕ ਦਿਨ ਹਵਾਲਾਤ ਦੇ ਵਿੱਚ ਰੱਖਿਆ ਜਾਂਦਾ ਹੈ, ਆਪਾਂ ਉੱਥੇ ਉਹਦਾ ਨਾਮ ਨਹੀਂ ਲੈਂਦੇ। ਤੇ ਅਗਲੇ ਦਿਨ ਮੈਨੂੰ ਇੱਕ ਦਿਨ ਰਿਮਾਂਡ ਤੇ ਲਿੱਤਾ ਜਾਂਦਾ ਹੈਗਾ। ਉੱਥੇ ਉੱਥੇ ਪੁੱਛਗਿੱਛ ਕੀਤੀ ਜਾਂਦੀ ਹੈ ਵੀ ਤੁਸੀਂ ਕੌਣ ਕੌਣ ਹੋਗੇ। ਤਾਂ ਮੈਂ ਉੱਥੇ ਕਰਮਜੀਤ ਸਿੰਘ ਜਵੰਦਾ ਜਿਹੜਾ ਨਾਮ ਹੈਗਾ ਉਹ ਨਾਮਜ਼ਦ ਕਰ ਦਾਂਗਾ ਵੀ ਇਹ ਫਲਾਨਾ ਬੰਦਾ ਮੇਰੇ ਨਾਲ ਪਾਰਟਨਰ ਹੈਗਾ, ਪੰਜਾਹ ਪਰਸੈਂਟ ਦੇ ਵਿੱਚ ਉਹਦੀ ਹਿੱਸੇਦਾਰੀ ਹੈ। ਉਹ ਬਕਾਇਦਾ ਇੱਕ ਮੈਂ ਪ੍ਰੂਫ ਦੇ ਦੂੰਗਾ ਜਿਹੜੀ ਲਿਖਤ ਹੋਈ ਵੀ ਹੈ, ਉਹਦੇ ਸਾਈਨ ਹੋਏ ਵੀ ਨੇਗੇ। ਤਾਂ ਜਿਹੜਾ ਨਾਮਜ਼ਦ ਜੀਵਨੀ ਦੇ ਵਿੱਚ ਸਾਰਾ ਲਿਖਾ ਕੇ ਮੈਂ ਜੀ ਰੂੜੇ ਕੇ ਥਾਣਾ ਵੱਲੋਂ ਮੈਨੂੰ ਜੇਲ੍ਹ ਭੇਜ ਦਿੱਤਾ ਜਾਂਦਾ ਹੈਗਾ। ਤੇ ਉਸ ਤੋਂ ਬਾਅਦ ਪੰਦਰਾਂ ਦਿਨਾਂ ਬਾਅਦ, ਯਾਨੀ ਕਿ ਮੈਂ ਪੰਦਰਾਂ ਦਿਨਾਂ ਬਾਅਦ ਜੀ ਜ਼ਮਾਨਤ 'ਤੇ ਵਾਪਸ ਆਇਆਗਾ। ਉਸ ਤੋਂ ਬਾਅਦ ਆ ਕੇ ਜਿਹੜਾ ਮੇਰਾ ਲੈਣ ਦੇਣ ਸੀਗਾ, ਜਿਵੇਂ ਗੱਡੀ ਅਸੀਂ ਥਾਰ ਰੈਂਟ 'ਤੇ ਲੈਤੀ ਸੀਗੀ, ਉਹਦੇ ਪੈਸੇ ਦਿੱਤੇ ਆ, ਮੋਬਾਇਲ ਰੈਂਟ 'ਤੇ ਲੈਤੇ ਸੀ ਉਹਨਾਂ ਦੇ ਪੈਸੇ ਦਿੱਤੇ ਆ, ਜਿਹੜੇ ਭਰਾਵਾਂ ਨੇ ਗੂਗਲ ਪੇ, ਫੋਨ ਪੇ, ਪੇਟੀਐਮ ਕੀਤੇ ਸੀਗੇ ਉਹਨਾਂ ਦੇ ਪੈਸੇ ਵਾਪਸ ਕੀਤੇ ਆ, ਜਿਹੜੇ ਰਹਿੰਦੇ ਨੇ ਭਰਾ ਉਹਨਾਂ ਦੇ ਪੈਸੇ ਜਿਹੜੇ ਮੈਂ ਵਾਪਸ ਕਰ ਰਿਹਾ। ਜਿਹੜਾ ਹੁਣ ਮੇਰਾ ਪੱਖ ਹੈਗਾ ਉਹ ਇਹ ਹੈਗਾ ਵੀ ਜਦੋਂ ਉਹ ਪੰਜਾਹ ਪਰਸੈਂਟ ਦੇ ਵਿੱਚ ਹਿੱਸੇਦਾਰ ਹੈਗਾ, ਠੀਕ ਹੈ, ਉਹ 'ਤੇ ਕਾਨੂੰਨੀ ਕਾਰਵਾਈ ਜਿਹੜੀ ਕਿਉਂ ਨਹੀਂ ਹੋ ਰਹੀ? ਕਿਉਂਕਿ ਮੈਂ ਐਸ ਐਸ ਪੀ ਸਾਹਿਬ ਨੂੰ ਜਿਹੜੀ ਲਿਖਤੀ ਰਿਟਰਨ ਦੇ ਵਿੱਚ ਦੇ ਚੁੱਕਿਆ ਗਾ।
ਜਿਹੜੀ ਬਾਈ ਪੰਜਾਹ ਪਰਸੈਂਟ ਦੀ ਹਿੱਸੇਦਾਰੀ ਤੁਸੀਂ ਕਹਿੰਦੇ ਹੋ, ਉਹਦਾ ਕੋਈ ਲਿਖਤੀ ਪ੍ਰੂਫ ਹੈ ਜਾਂ ਤੁਹਾਡੀ ਸੈਟਿੰਗ ਖਰਾਬ ਹੋਣ ਤੋਂ ਬਾਅਦ, ਪੈਸੇ ਦਾ ਰੌਲਾ ਪੈਣ ਤੋਂ ਬਾਅਦ ਤੁਸੀਂ ਇਹਨੂੰ ਨਾਮਜ਼ਦ ਕੀਤਾ?
ਜੀ ਨਹੀਂ ਜੀ, ਮੇਰੇ ਕੋਲ ਉਹ ਲਿਖਤੀ ਰੂਪ ਦੇ ਵਿੱਚ ਹੈਗੀ ਹੈ, ਉਹ ਮੈਂ ਬਕਾਇਦਾ ਤੁਹਾਨੂੰ ਇੱਕ ਫੋਟੋ ਦੇਊਂਗਾ, ਤੁਸੀਂ ਉਹ ਆਪਣੇ ਮਤਲਬ ਲਾ ਸਕਦੇ ਹੋਗੇ।
ਫਿਰ ਤੁਸੀਂ ਪਹਿਲਾਂ ਮਤਲਬ ਜਿੰਨਾ ਟਾਈਮ ਤੁਹਾਨੂੰ ਰਿਮਾਂਡ ਤੇ ਨਹੀਂ ਲਿਆ ਸੀ, ਉਹਨਾਂ ਟਾਈਮ ਤੁਸੀਂ ਉਹਨਾਂ ਦਾ ਨਾਂ ਨਹੀਂ ਲਿਆ, ਇਹਦਾ ਮਤਲਬ ਤੁਸੀਂ ਪਹਿਲਾਂ ਮਿਲੀ ਭੁਗਤ ਕੀਤੀ ਹੋਈ ਸੀ ਦੋਨਾਂ ਨੇ ਵੀ ਮੈਂ ਤੇਰੀ ਬੈਕ ਤੇ ਸਪੋਰਟ ਕਰੂੰ, ਤੂੰ ਮੂਹਰੇ ਹੋ ਕੇ ਕੰਮ ਕਰ।
ਜੀ ਜੀ ਨਹੀਂ, ਮਿਲੀ ਭੁਗਤ ਨਹੀਂ ਜੀ। ਹਾਂ, ਉਹਨੇ ਮੈਨੂੰ ਉਹ ਦਿਲਾਸਾ ਦਿੱਤਾ ਹੋਇਆ ਸੀਗਾ ਵੀ ਮੇਰੇ ਕੋਲੇ ਪਾਵਰ ਹੈਗੀ ਹੈ, ਵੀ ਤੂੰ ਮੇਰਾ ਨਾਮ ਨਾ ਲਈ, ਮੈਂ ਤੇਰਾ ਪਰਚਾ ਵੀ ਰੱਦ ਕਰਵਾ ਦੂੰਗਾ। ਮਤਲਬ ਉਹਨੇ ਮੈਨੂੰ ਪੂਰਾ ਝਾਂਸੇ ਦੇ ਵਿੱਚ ਲੈ ਕੇ ਇਹ ਕੰਮ ਕਹਿ ਸਕਦੇ ਵੀ ਕਰਵਾਇਆ।
ਸਰਕਾਰ ਦੇ ਦਬਦਬੇ ਹੇਠ ਵੀ।
ਜਿਹੜਾ ਜਿਹੜੇ ਬੰਦੇ ਦਾ ਪਾਰਟਨਰ ਦਾ ਤੁਸੀਂ ਨਾਂ ਲਿਆ, ਉਹ ਕੀ ਆ, ਪਿੰਡ ਦਾ ਕੋਈ ਮੋਹਤਬਰ ਬੰਦਾ?
ਬਿਲਕੁਲ ਜੀ ਜੀ
ਕਿਵੇਂ ਤੁਹਾਡੀ ਗੱਲਬਾਤ ਸ਼ੁਰੂ ਹੋਈ ਉਸ ਨਾਲ?
ਜੀ ਉਹ ਮੈਂ ਤੁਹਾਨੂੰ ਦੱਸਦਾ, ਰਿਸ਼ਤੇਦਾਰੀ ਵਿੱਚੋਂ ਹੈ ਜੀ, ਮੈਂ ਡੈਡੀ ਵਰਗਿਆਂ ਦੇ ਮਾਮੇ ਦਾ ਪੋਤਾ ਗਾ, ਯਾਨੀ ਕਿ ਰਿਸ਼ਤੇਦਾਰੀ ਦੇ ਵਿੱਚੋਂ ਹੈਗਾ। ਉਹ ਪਹਿਲਾਂ ਵੀ ਸਾਡੀ ਗੱਲਬਾਤ ਹੁੰਦੀ ਰਹਿੰਦੀ ਸੀਗੀ, ਕਿਉਂਕਿ ਉਹ ਇੱਕ ਸੰਬੰਧ ਰੱਖਦਾ, ਜਿਵੇਂ ਤੁਹਾਨੂੰ ਦੱਸਿਆ ਆਮ ਆਦਮੀ ਪਾਰਟੀ ਨਾਲ। ਉਹਨੇ ਮੈਨੂੰ ਪਹਿਲਾਂ ਹੀ ਬਹੁਤ ਵਾਰ ਕਿਹਾ ਸੀਗਾ, ਪਰ ਇੱਕ ਦਿਨ ਅਸੀਂ ਅਚਾਨਕ ਇਕੱਠੇ ਹੁੰਦੇ ਹਾਂ, ਉਹਨੇ ਦੁਬਾਰਾ ਫੇਰ ਗੱਲ ਤੋਰੀ, ਇਹੀ ਗੱਲ ਕਹੀ ਵੀ ਸਾਰਾ ਮੈਂ ਸਾਂਭੂਗਾ, ਵੀ ਡਰਾ ਮੇਰੇ ਨਾਲ ਕਿਉਂ ਨਹੀਂ ਚਲਾਉਂਦਾ, ਵੀ ਮੇਰੇ ਨਾਲ ਡਰਾ ਚਲਾ ਤੂੰ। ਤੇ ਮੈਂ ਉੱਥੇ ਸਹਿਮਤੀ ਕਰ ਦਾਂਗਾ ਵੀ ਕੋਈ ਗੱਲ ਨਹੀਂ, ਮੈਂ ਵੀਡੀਓ ਕਰਾਊਂਗਾ, ਵੀ ਤੂੰ ਜਿਹੜਾ ਉਤਲਾ ਕੰਮ ਆ ਸਾਰਾ ਸਾਂਭੀ। ਤਾਂ ਡਰਾ ਸ਼ੁਰੂ ਕਰ ਦਿੱਤਾ ਜਾਂਦਾ ਜੀ।
ਵੀ ਮੇਰੀ ਸਰਕਾਰ ਦੇ ਦਰਬਾਰੇ ਪਹੁੰਚ ਆ, ਕੋਈ ਦਿੱਕਤ ਨਹੀਂ ਆਉਂਦੀ?
ਬਿਲਕੁਲ ਬਿਲਕੁਲ ਇਹੀ ਗੱਲ ਹੁੰਦੀ ਹੈ ਜੀ।
ਕੋਈ ਪਰਮਿਸ਼ਨ ਲਈ ਸੀ ਤੁਸੀਂ Lucky Draw ਦੀ ਇਹਦੀ ਚਲਾਉਣ ਦੀ?
ਜੀ ਨਹੀਂ, ਕੋਈ ਪਰਮਿਸ਼ਨ ਨਹੀਂ ਲੈਤੀ। ਉਹ ਕਹਿੰਦਾ ਵੀ ਮੇਰਾ ਦਬਦਬਾ ਹੈਗਾ ਸਰਕਾਰ ਦੇ ਵਿੱਚ, ਮੈਂ ਸਾਰਾ ਕੁਝ ਆਪ ਹੀ ਕਰੂੰਗਾ।
ਜੀ।
ਕੀ ਹੋਇਆ ਉਸ ਤੋਂ ਬਾਅਦ, ਮਤਲਬ ਕੀ ਤੁਹਾਨੂੰ ਬਾਅਦ ਵਿੱਚ ਕੀ ਲੱਗਿਆ, ਲੋਕਾਂ ਦੇ ਪੈਸੇ ਨੇ ਜਿਹੜੇ ਉਹ ਮੋੜ ਦਿੱਤੇ ਗਏ, ਹੁਣ ਤੁਹਾਡੀ ਗੱਲ ਕਿੱਥੇ ਖੜੀ ਹੈ?
ਜੀ, ਪੈਸੇ ਨੇ ਜਿਹੜੇ ਮੈਂ ਜਿਵੇਂ ਜਿਵੇਂ ਮੈਨੂੰ ਆਏ ਨੇ ਜੀ, ਮੈਂ ਗੂਗਲ ਪੇ ਉਵੇਂ ਰਿਫੰਡ ਕਰ ਰਿਹਾ। ਜੇ ਕਿਸੇ ਦੇ ਪੇਟੀਐਮ ਕੀਤੇ ਤਾਂ ਪੇਟੀਐਮ ਰਿਫੰਡ ਕਰ ਰਹੇ ਹਾਂ। ਜਿਹੜਾ ਮੈਨੂੰ ਕੈਸ਼ ਗੁਰੂ ਘਰ ਦੇ ਵਿੱਚ ਪਿਆ ਸੀਗਾ, ਮੈਂ ਗੁਰਦੁਆਰਾ ਸਾਹਿਬ ਦੇ ਵਿੱਚ ਸਪੀਕਰ ਦੇ ਵਿੱਚ ਬੁਲਾ ਕੇ ਹੈ ਨਾ ਉਹ ਪੇਮੈਂਟ ਆ ਜਿਹੜੀ ਵਾਪਸ ਕਰ ਰਿਹਾ ਗਾ।
ਨਾ ਗੂਗਲ ਪੇ ਕੀ ਇਕੱਲੇ ਤੁਹਾਡੇ ਹੀ ਜਾਂ ਕੋਈ ਜਿਹੜਾ ਪਾਰਟਨਰ ਉਹਦੇ ਅਕਾਊਂਟ 'ਚ?
ਜੀ, ਇਹ ਮੇਰੇ ਵੀ ਲੱਗੇ ਵੀਰੇ ਖਾਤੇ ਉਹਦੇ ਵਿੱਚ, ਤੇ ਜਿਹੜਾ ਮੇਰਾ ਪਾਰਟਨਰ ਸੀਗਾ ਉਹਦੇ ਵੀ ਤਿੰਨ ਖਾਤੇ ਜਿਹੜੇ ਲੱਗੇ ਆ, ਤਿੰਨ ਨੰਬਰ ਲੱਗੇ ਵੇ ਆ। ਉਹ ਨੰਬਰ ਵੀ ਤੁਹਾਨੂੰ ਮੈਂ ਬਕਾਇਦਾ ਦੇ ਦੂੰਗਾ, ਤੁਸੀਂ ਦਿਖਾ ਸਕਦੇ ਹੋ।
ਗੁਰੂ ਘਰ ਦਾ ਕੀ ਨਾਮ ਸੀ ਜੀ, ਜਿਹੜੇ
ਉਹਨਾਂ ਦੀ ਪੇਮੈਂਟ ਆਈ ਹੈ?
ਬਿਲਕੁਲ ਆਈ ਹੈ ਜੀ।
ਗੁਰੂ ਘਰ ਦੇ ਤੁਸੀਂ ਵਿੱਚ ਨਾਮ ਵਰਤਿਆ ਉਹਨਾਂ ਦਾ?
ਜੀ, ਗੁਰਦੁਆਰਾ ਸਾਹਿਬ ਬਾਬੇ ਸ਼ਹੀਦਾਂ ਜੀ, ਪਿੰਡ ਪੱਖੋ ਕਲਾਂ ਦੇ ਵਿੱਚ ਹੀ ਹੈ ਜੀ।
ਉਹਨਾਂ ਨੇ ਤੁਹਾਨੂੰ ਨਾਮ ਵਰਤਣ ਦੀ ਕਿਵੇਂ ਇਜਾਜ਼ਤ ਦਿੱਤੀ?
ਇਜਾਜ਼ਤ ਉਹਨਾਂ ਨੇ ਕਿਹਾ ਵੀ ਅਸੀਂ ਮੰਨ ਵੀ ਉਹਨਾਂ ਨਾਲ ਜਿਹੜੀ ਗੱਲਬਾਤ ਹੋਈ ਹੈਗੀ ਉਹ ਡੇਢ ਲੱਖ ਰੁਪਏ ਦੇ ਵਿੱਚ ਹੋਈ ਸੀਗੀ।
ਵੀ ਤੁਸੀਂ ਗੁਰਦੁਆਰੇ ਨੂੰ ਦੇਣਾ ਉਹ ਡੇਢ ਲੱਖ ਟੋਟਲ ਫੰਡ ਚੋਂ ਜਿੰਨਾ ਇਕੱਠਾ ਹੋਊ
ਅਸੀਂ ਹਾਂ, ਡੇਢ ਲੱਖ ਰੁਪਏ ਜੀ ਟੋਟਲ ਫੰਡ ਦੇ ਵਿੱਚੋਂ ਜੀ। ਜੀ, ਉਹਨਾਂ ਨਾਲ ਡੇਢ ਲੱਖ ਰੁਪਏ 'ਚ ਗੱਲ ਹੋਈ ਸੀਗੀ ਵੀ ਅਸੀਂ ਗੁਰੂ ਘਰ ਦੇ ਵਿੱਚ ਡਰਾ ਕੱਢਣਾਗਾ, ਵੀ ਅਸੀਂ ਸਾਡੇ ਵੱਲੋਂ ਡੇਢ ਲੱਖ ਰੁਪਏ ਜਿਹੜਾ ਦੇ ਰਹੇ ਹਾਂ।
ਗੁਰੂ ਘਰ ਨੂੰ ਦਿੱਤਾ ਜਾਊਗਾ।
ਜੀ ਜੀ
ਕਿੰਨੇ ਕਿੰਨੇ ਟਾਈਮ ਦੇ ਵਿੱਚ ਜਿਹੜਾ ਤੁਸੀਂ ਉਹ ਡਰਾ ਕੱਢਣਾ ਸੀਗਾ, ਕਿੰਨੇ ਟਾਈਮ ਹੋਏ ਸੀ ਤੁਹਾਨੂੰ ਸ਼ੁਰੂ ਕੀਤੇ ਨੂੰ, ਕਿੰਨੇ ਟਾਈਮ ਆ ਜਿਹੜਾ ਲਾਸਟ ਡਰਾ ਕੱਢਣਾ ਸੀ?
ਜੀ ਜਿਹੜਾ ਡਰਾ ਸ਼ੁਰੂ ਹੁੰਦਾ ਜੀ ਉਹ ਇੱਕ ਤਰੀਕ ਤੋਂ ਸ਼ੁਰੂ ਹੁੰਦਾ ਗਾ, ਇੱਕ ਅਗਸਤ, ਯਾਨੀ ਕਿ ਬਾਰ੍ਹਵੇਂ ਦਿਨ ਬਾਰਾਂ ਅਗਸਤ ਨੂੰ ਜਿਹੜਾ ਮਿੰਨੀ ਡਰਾ ਕੱਢਣਾ ਸੀਗਾ, ਤੇ ਉਸ ਤੋਂ ਬਾਅਦ ਜਿਹੜਾ ਮੇਨ ਡਰਾ ਸੀਗਾ ਜੀ ਉਹ ਗਿਆਰਾਂ ਸਤੰਬਰ ਨੂੰ ਸੀਗਾ, ਯਾਨੀ ਕਿ ਕਹਿ ਸਕਦੇ ਹਾਂ ਮੈਂ ਚਾਲੀ ਬਿਆਲੀ ਦਿਨਾਂ ਦੇ ਵਿੱਚ
ਇਹ
ਚਾਲੀ ਚਾਲੀ।
ਡਰਾ ਕੱਢਣਾ ਸੀਗਾ ਜੀ।
ਪਹਿਲਾ ਵੱਡਾ ਨਾਮ ਕੀ ਸੀ?
ਗੁਰਦੁਆਰਾ
ਉਹ 'ਚ ਥਾਰ ਦੇ ਝਾਂਸੇ ਦਿੱਤੇ ਗਏ ਸੀ, ਨਿਊ ਹਾਲੈਂਡ ਛੱਤੀ ਦਸ ਦੇ ਝਾਂਸੇ ਦਿੱਤੇ ਗਏ ਸੀ,
ਜੀ ਪਹਿਲਾ ਪਹਿ ਜੀ ਉਹ ਚਵੈਸ ਦੇ ਵਿੱਚ ਦੀ ਪਹਿਲਾ ਨਾਮ ਥਾਰ ਜੀ ਪਹਿਲਾ ਜੀ।
ਬੋਲਟ ਦਾ ਉਹ ਕਿਵੇਂ ਸੀ? ਤੁਸੀਂ ਮਤਲਬ ਕਰਦੇ ਉਸ ਗੱਲ ਨੂੰ
ਉਹਦੇ ਵਿੱਚ ਜਿਹੜਾ ਮੇਨ ਡਰਾ ਸੀਗਾ ਜੀ ਇੱਕ ਸੌ ਇੱਕ ਨਾਮ ਸੀਗੇ। ਪਹਿਲਾ ਨਾਮ ਥਾਰ ਚਵੈਸ ਦੇ ਵਿੱਚ ਟਰੈਕਟਰ, ਦੂਜਾ ਨਾਮ ਬੁਲਟ, ਐਵੇਂ ਐਵੇਂ ਕਰਕੇ ਟੋਟਲ ਇੱਕ ਸੌ ਇੱਕ ਨਾਮ ਸੀਗਾ ਜੀ।
ਜੀ?
ਗੁਰਦੁਆਰਾ ਸਾਹਿਬ ਨੂੰ ਕਿੰਨੇ ਪੈਸੇ ਦੇ ਸੀ?
ਡੇਢ ਲੱਖ ਰੁਪਏ ਜੀ।
ਮੈਂ ਦੇ ਤਾਂ ਹੁਣ ਤੱਕ ਐਡਵਾਂਸ ਮੈਂ
ਹੁਣ ਹੁਣ ਗਿਆਰਾਂ ਹਜ਼ਾਰ ਰੁਪਇਆ ਦੇਤਾ ਜੀ।
ਬਾਕੀ ਦੇਣਾ ਸੀ ਇੱਕ ਲੱਖ ਚਾਲੀ ਹਜ਼ਾਰ।
ਹਾਂਜੀ
ਇਹ ਜਿਹੜੇ ਅਕਸਰ ਲੋਕ ਠੱਗੀਆਂ ਦਾ ਸ਼ਿਕਾਰ ਹੁੰਦੇ ਨੇ, ਪਹਿਲਾਂ ਚਿੱਟ ਫੰਡ ਕੰਪਨੀਆਂ ਆਈਆਂ, ਪਰਲ ਵਰਗੀਆਂ, ਹੋਰ ਲੋਕਾਂ ਦੇ ਬੜੇ ਪੈਸੇ ਫਸੇ। ਪੰਜ ਸੌ ਰੁਪਈਆ ਦੀ ਸਰਕਾਰੀ ਲਾਟਰੀ ਚੱਲਦੀ ਆ, ਦੋ ਕਰੋੜ ਰੁਪਈਆ ਮਿਲਦਾ, ਪਰ ਲੋਕ ਤੁਸੀਂ ਇਹ ਸਬਜ਼ ਬਾਜ਼ ਦਿਖਾ ਕੇ ਲੋਕਾਂ ਨੂੰ ਠੱਗੀ ਦਾ ਮਾਮਲਾ ਨਹੀਂ ਹੈਗਾ ਵੀ ਕੋਈ ਪਰਮਿਸ਼ਨ ਨਹੀਂ ਹੈਗੀ, ਕੋਈ ਕੱਲ੍ਹ ਨੂੰ ਪੈਸੇ ਲੈ ਕੇ ਭੱਜੇ। ਦੋ ਤਿੰਨ ਵਾਰੀ ਸ਼ਿਕਾਇਤਾਂ ਵੀ ਆਈਆਂ ਨੇ ਵੀ ਜਿਹੜਾ ਡਰਾ ਹੈ ਉਹ ਧੋਖਾਧੜੀ ਨਾਲ ਕੱਢਿਆ ਗਿਆ, ਕੋਈ ਪਰਚੀ ਕੱਪੜੇ ਦੇ ਵਿੱਚ ਪਾ ਕੇ ਇਸ ਤਰ੍ਹਾਂ ਹੋਇਆ ਸੀਗਾ। ਕੀ ਲੱਗਦਾ ਕਿ ਲੋਕਾਂ ਨੂੰ ਸੁਚੇਤ ਹੋਣਾ ਚਾਹੀਦਾ?
ਜੀ, ਇਹਦੇ ਵਿੱਚ ਮੈਂ ਆਪਣਾ ਪੱਖ ਆ ਜਿਹੜਾ ਰੱਖ ਦਾਂਗਾ, ਜਿਹੜਾ ਮੈਂ ਡਰਾ ਕਢਾ ਰਿਹਾ ਗਾ ਜਾਂ ਮੈਨੂੰ ਦੇਖ ਕੇ ਜਿਹੜੇ ਵੀਡੀਓ ਪਾ ਰਹੇ ਸੀਗੇ ਭਰਾ, ਵੀ ਹੁਣ ਤੱਕ ਜਿਵੇਂ ਮੈਂ ਡਰਾ ਕਢਾਏ ਨੇ ਹਨਾ, ਜਦੋਂ ਡਰਾ ਨਿਕਲਦਾ ਸੀ ਜਿਸ ਦਿਨ, ਉਸ ਦਿਨ ਮੈਂ ਲਾਈਵ ਕਰਦਾ ਸੀਗਾ ਵੀ ਬਈ ਇੱਥੇ ਡਰਾ ਨਿਕਲੂਗਾ, ਇੰਨੇ ਇਕੱਠ ਦੇ ਵਿੱਚ ਨਿਕਲ ਰਿਹਾ। ਜਿਹੜੇ ਭਰਾ ਨੂੰ ਨਾਮ ਨਿਕਲਦਾ ਸੀਗਾ ਉਹਨਾਂ ਦੇ ਆਪਾਂ ਆਧਾਰ ਕਾਰਡ, ਮੋਬਾਈਲ ਨੰਬਰ ਲੈਤੇ ਨੇ ਤੇ ਬਕਾਇਦਾ ਉੱਥੇ ਜਾ ਕੇ ਵੀਡੀਓ ਪਾਈਆਂ ਨੇਗੀਆਂ। ਤੇ ਜਿਹੜਾ ਤੁਸੀਂ ਕਹਿ ਰਹੇ ਹੋ ਵੀ ਇਹ ਮਤਲਬ ਗੋਰਖ ਧੰਦਾ ਲਾ ਲਓ ਜਾਂ ਕੁਛ ਵੀ ਲਾ ਲਓ, ਜੇ ਗੋਰਖ ਧੰਦਾ ਹੈਗਾ ਜੀ ਫਿਰ ਇਹ ਦੋ ਡਰਾ ਨਿਕਲ ਰਹੇ ਨੇ ਤਾਂ ਦੋ ਡਰਾਵਾਂ ਤੇ ਪਰਚਾ ਕਿਉਂ ਹੋ ਰਿਹਾ? ਵੀ ਜਾਂ ਤਾਂ ਇਹ ਪ੍ਰੋਪਰ ਤੌਰ ਤੇ ਜੇ ਗੋਰਖ ਧੰਦਾ ਹੈਗਾ ਤਾਂ ਇਹਨੂੰ ਪ੍ਰੋਪਰ ਤੌਰ ਤੇ ਬੰਦ ਕੀਤਾ ਜਾਵੇ।
ਜੀ।
ਤੁਹਾਡੇ ਤੇ ਦੋ ਮੁਕੱਦਮੇ ਦਰਜ ਹੋਏ ਨੇ ਇਸੇ ਲਾਟਰੀ ਸਿਸਟਮ ਦੇ ਵਿੱਚ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਹੁਣ ਇਹਨੂੰ?
ਜੀ ਜੀ। ਉਹ ਪੱਖ ਤੇ ਵੀ ਮੈਂ ਜਿਹੜਾ ਪੱਖ ਰੱਖ ਰਿਹਾ ਜੀ, ਜਿਹੜਾ ਮੇਰਾ ਪਹਿਲਾ ਪਰਚਾ ਹੋਇਆਗਾ ਉਹ ਪਿੰਡ ਘੁਣਸ ਦੇ ਵਿੱਚ ਥਾਣਾ ਤਪਾ ਦੇ ਵਿੱਚ ਹੋਇਆ, ਉਹ ਤੇ ਵੀ ਚਾਰ ਸੌ ਵੀਹ ਲੱਗਦੀ ਹੈ। ਉਹ ਜਿਹੜੀ ਚਾਰ ਸੌ ਵੀਹ ਲੱਗਣ ਦਾ ਕਾਰਨ ਹੈ ਜੀ, ਜਿਹੜੇ ਪੋਸਟਰ ਦੇ ਆਪਣੇ ਲਿਖੇ ਹੁੰਦੇ ਨੇ ਨਾਮ, ਵੀ ਪੰਜ ਬੰਦਿਆਂ ਦੇ ਨਾਮ ਸੀ ਉਹਦੇ ਜੀ, ਵੀ ਫਲਾਨੇ ਫਲਾਨੇ ਬੰਦੇ ਇਹ ਡਰਾ ਕਢਾਉਣਗੇ, ਇਹਨਾਂ ਦੀ ਜ਼ਿੰਮੇਵਾਰੀ ਹੈ ਵੀ ਇਹ ਡਰਾ ਸਹੀ ਕਢਾਉਣਗੇ। ਉਹੀ ਪੰਜੇ ਬੰਦੇ ਦੇ ਨਾਮ ਲੈ ਕੇ ਚੱਕ ਕੇ ਮੰਨ ਵੀ ਪੋਸਟਰ ਦੇ ਪਰਚਾ ਦਿੱਤਾ ਜਾਂਦਾ ਹੈ। ਉਹ ਮੈਂ ਸਾਬਤ ਕਰ ਸਕਦਾਗਾ ਵੀ ਮੇਰਾ ਨਾਂ ਤਾਂ ਉੱਥੇ ਗੂਗਲ ਪੇ ਨੰਬਰ ਸੀਗਾ, ਨਾ ਮੇਰਾ ਕੋਈ ਹੋਰ ਖਾਤਾ ਲੱਗਿਆ ਸੀ, ਨਾ ਮੇਰੇ ਘਰ ਦਾ ਲੱਗਿਆ ਸੀਗਾ। ਉਹ ਮਤਲਬ ਬਲੌਗਰਾਂ ਦੇ ਇੱਕ ਪਰਚਾ ਦਿੱਤਾ ਜਾਂਦਾ ਗਾ।
ਨਹੀਂ, ਤੁਹਾਨੂੰ ਸ਼ਿਕਾਇਤ ਦੇ ਤੌਰ ਤੇ ਕਿਸੇ ਦੇ ਪਾ- ਗ੍ਰਿਫਤਾਰ ਕੀਤਾ ਗਿਆ ਜਾਂ ਕਿਸੇ ਸਾਜ਼ਿਸ਼ ਤਹਿਤ ਕੀਤਾ ਗਿਆ ਇਹ?
ਇਹ ਆਪਾਂ ਕਹਿ ਸਕਦੇ ਹਾਂ ਵੀ ਜਿਹੜੇ ਆਪਣੇ ਐਂਟੀ ਬੰਦੇ ਲਾ ਲਈਏ, ਉਹਨਾਂ ਨੇ ਕਰਵਾਇਆ ਜੀ।
ਹੁਣ ਕੀ ਮੰਗ ਕਰਦੇ ਹੋ ਤੁਸੀਂ?
ਮੰਗ ਮੇਰੀ ਹੱਥ ਬੰਨ੍ਹ ਕੇ ਪ੍ਰਸ਼ਾਸਨ ਨੂੰ ਇਹੀ ਹੈ ਜੀ ਵੀ ਜਿਹੜੀ ਬਣਦੀ ਕਾਰਵਾਈ ਮੇਰੇ ਤੇ ਹੋਈ ਹੈ ਵੀ ਉਹ ਕਰਮਜੀਤ ਸਿੰਘ ਜਵੰਦਾ ਪਿੰਡ ਸਪਾਲ ਕਲਾਂ ਜਿਹੜਾ ਰਹਿਣ ਵਾਲਾ ਹੈ, ਉਹ ਤੇ ਹੋਣੀ ਚਾਹੀਦੀ ਹੈ, ਕਿਉਂਕਿ ਇੱਕ ਸਿਆਸੀ ਦਬਦਬਾ ਦੇ ਕਰਕੇ ਉਹ 'ਤੇ ਕਾਰਵਾਈ ਨਹੀਂ ਹੋ ਰਹੀ।
ਕਿਹਦੇ ਬੰਦਾ ਖਾਸ ਉਹ?
ਉਹ ਆਮ ਆਦਮੀ ਪਾਰਟੀ ਨਾਲ ਸੰਬੰਧ ਰੱਖਦਾ। ਜਦੋਂ ਡਰਾ ਸ਼ੁਰੂ ਹੋਇਆ ਉਹਨੇ ਇਹੀ ਗੱਲ ਕਹੀ ਜੀ ਵੀ ਮੈਂ ਆਮ ਆਦਮੀ ਪਾਰਟੀ ਨਾਲ ਸੰਬੰਧ ਰੱਖਦਾਗਾ। ਉਹਦਾ ਪੱਖ ਆ ਜਿਹੜਾ ਲੈ ਕੇ ਸਾਰਾ ਇਹ ਦੱਸਿਆ ਜਾਵੇ।
ਜਾਣੀ ਕਿ ਇਸ ਧੰਦੇ ਵਿੱਚ ਹਿੱਸੇਦਾਰ ਵੀ ਉਹ ਪੂਰਾ ਹੈਗਾ ਜੀ?
ਜੀ ਬਿਲਕੁਲ, ਉਹਦੇ ਮੇਰੇ ਕੋਲੇ ਬਕਾਇਦਾ ਜਿਹੜੇ ਹੈਗੇ ਨੇ ਜੀ, ਸਕਰੀਨਸ਼ਾਟ ਦੇ ਦੂੰਗਾ ਤੁਹਾਨੂੰ, ਜਿਹੜੀ ਉਹਨਾਂ ਦੇ ਖਾਤੇ ਦੇ ਵਿੱਚ ਪੇਮੈਂਟ ਆਈ ਹੈ ਤੇ ਜਿਹੜੇ ਥਾਰ ਰੈਂਟ ਤੇ ਲੈ ਕੇ ਆਇਆ ਉਹ ਲੈ ਕੇ ਆਇਆਗਾ, ਉਹਦੇ ਮੈਂ ਪ੍ਰੂਫ ਦੇ ਦੂੰਗਾ। ਜਿਹੜਾ ਟੈਂਟ ਕਰਿਆਗਾ ਉਹਨੇ ਮਤਲਬ ਉੱਥੇ, ਉਹਦਾ ਮੈਂ ਮਤਲਬ ਤੁਹਾਨੂੰ ਉਹ ਦੇ ਦੂੰ ਸਾਰਾ ਵੀ ਉਹਨੇ ਕੀਤਾ ਸਾਰਾ,
ਉਹਦੇ ਬਿੱਲ ਨੇ ਤੁਹਾਡੇ ਕੋਲੇ ਕੋਈ?
ਉਹਦੇ ਹੀ ਮੈਂ ਤੁਹਾਨੂੰ ਰਿਕਾਰਡਿੰਗ ਦੇ ਸਕਦਾ ਜੀ।
ਇਹ ਜਿਹੜੀ ਅ, ਅਮਰੀਕ ਜੀ, ਜਦੋਂ ਤੁਹਾਡਾ ਰੌਲਾ ਪੈ ਜਾਂਦਾ, ਤੁਸੀਂ ਸਾਰੀ ਕਹਾਣੀ ਫੇਰ ਉਜਾਗਰ ਕਰਦੇ ਹੋ। ਇਹ ਤੋਂ ਪਹਿਲਾਂ ਵੀ ਤੁਹਾਨੂੰ ਪਤਾ ਸੀਗਾ ਕਿ ਅਸੀਂ ਇਹ ਫਰਾਡ ਕਰ ਰਹੇ ਹਾਂ ਲੋਕਾਂ ਨਾਲ? ਸਾਰੀ ਗੇਮ ਜਦੋਂ ਤੁਸੀਂ ਬਣਾਈ, ਤੈਅ ਕੀਤੀ ਕਿ ਮੈਂ ਇਹਦੇ ਪਿੱਛੇ ਕੰਮ ਕਰੂਗਾ ਜਵੰਦਾ ਕਰਮਜੀਤ, ਆ ਮੂਹਰੇ ਹੋ ਕੇ ਤੁਸੀਂ ਕਰੋਗੇ, ਤੁਹਾਨੂੰ ਉਦੋਂ ਵੀ ਪਤਾ ਸੀ ਵੀ ਇਹਦੇ ਨਤੀਜੇ ਜਿਹੜੇ ਭੁਗਤਣੇ ਪੈ ਸਕਦੇ ਸਾਨੂੰ?
ਮੈਂ ਸਰ ਪਹਿਲਾਂ ਵੀ ਦੱਸ ਚੁੱਕਿਆ ਗਾ ਵੀ ਇੱਥੇ ਸਿਸਟਮ ਦੇ ਵਿੱਚ ਦੋ ਡਰਾ ਨਿਕਲ ਰਹੇ ਆ, ਦੋ ਤੇ ਕਾਰਵਾਈ ਹੋ ਰਹੀ ਹੈ। ਜੇ ਸਾਨੂੰ ਐ ਹੁੰਦਾ ਵੀ ਇਹ ਸਾਰਾ ਗੋਰਖ ਧੰਦਾ ਗਾ ਵੀ ਕਿ ਸਾਰਿਆਂ ਦੀ ਕਾਰਵਾਈ ਹੋਊਗੀ, ਉੱਥੇ ਡਰਾ ਕੋਈ ਵੀ ਬੰਦਾ ਨਹੀਂ ਚਲਾਉਂਦਾ। ਜਦੋਂ ਦੋ ਡਰਾ ਨਿਕਲ ਜਾਂਦੇ ਆ ਤਾਂ ਅਗਲਾ ਬੰਦਾ ਕਹਿੰਦਾ ਵੀ ਹਾਂ ਇਹਦਾ ਦਬਦਬਾ ਹੈਗਾ ਗਾ।
ਹੋ ਸਕਦਾ ਦੋ ਡਰਾ ਨਿਕਲਣ ਤੋਂ ਬਾਅਦ ਹੀ ਲੋਕਾਂ, ਜਿਹੜੀ ਪੁਲਿਸ ਪ੍ਰਸ਼ਾਸਨ ਨੂੰ ਪਤਾ ਲੱਗਿਆ ਹੋਵੇ ਕਿ ਇਹ ਬੰਦੇ ਕਾਮਯਾਬ ਹੋ ਰਹੇ ਨੇ ਜਾਂ ਇਹਨਾਂ ਨੇ ਲੋਕ ਬਹੁਤ ਭਰਮਾਰ ਚ ਲੈ ਲਏ, ਤਾਂ ਕਰਕੇ ਤੁਹਾਡੇ ਤੇ ਤੀਜਾ ਪਰਚਾ ਕੀਤਾ ਹੋਵੇ ਤੀਜੇ ਡਰਾ ਤੇ।
ਜੀ ਜੀ ਮੈਂ ਇਹਦਾ ਹੀ ਪੱਖ ਰੱਖਦਾਗਾ। ਆਪਣਾ ਨਿਕਲਣਾ ਸੀਗਾ ਜੀ ਗਿਆਰਾਂ ਸਤੰਬਰ ਨੂੰ ਡਰਾ, ਤੇ ਉਸ ਤੋਂ ਬਾਅਦ ਪੱਚੀ ਅਗਸਤ ਨੂੰ ਦੁਬਾਰਾ ਡਰਾ ਨਿਕਲ ਰਿਹਾ ਹੈਗਾ। ਉਹ ਕਿਉਂ ਨਿਕਲ ਰਿਹਾ ਹੈਗਾ?
ਜੀ। ਪੱਚੀ ਅਗਸਤ ਨੂੰ ਕੌਣ ਕੱਢ ਰਿਹਾ?
ਜਿਉਣਾ ਮੋੜ ਪਿੰਡ ਦੇ ਵਿੱਚ ਡਰਾ ਨਿਕਲਿਆ ਜੀ।
ਉਹ ਅਲੱਗ-ਅਲੱਗ ਥਾਣਿਆਂ ਦੀ ਅਲੱਗ-ਅਲੱਗ ਸੈਟਿੰਗ ਆ ਨਾ ਬਾਈ ਜੀ।
ਫਿਰ ਉਹੀ ਚੀਜ਼ ਆ ਕਹਿੰਦੇ ਵੀ ਹੋ ਤਾਂ ਇਹ ਪੰਜਾਬ ਦੇ ਵਿੱਚ ਹੀ ਸਾਰਾ ਸਿਸਟਮ ਹੋ ਰਿਹਾ ਹੈਗਾ
ਜਿਹੜੇ ਲੋਕਾਂ ਦੇ
ਪਰ ਇਹਨੂੰ
ਜੀ।
ਪੈਸੇ ਸੀਗੇ ਉਹ ਵਾਪਸ ਕਰ ਦਿੱਤੇ ਗਏ ਆ ਕਿ ਰਹਿੰਦੇ ਆ?
ਕੁਛ ਰਹਿੰਦੇ ਆ ਜੀ, ਕੁਛ ਪੇਮੈਂਟ ਆ ਜਿਹੜੀ ਵਾਪਸ ਹੋ ਚੁੱਕੀ ਹੈ ਜੀ।
ਤੁਸੀਂ ਦਾਅਵਾ ਕਰਦੇ ਹੋ ਜਿਹੜੇ ਪੈਸੇ ਤੁਸੀਂ ਲੈਤੇ ਨੇ ਉਹ ਵਾਪਸ ਕਰੋਗੇ ਲੋਕਾਂ ਦੇ?
ਬਿਲਕੁਲ ਬਿਲਕੁਲ ਸਰ, ਉਹ ਮੈਂ ਇੱਕ ਇੱਕ ਰੁਪਈਆ ਜਿਹੜਾ ਵਾਪਸ ਕਰੂੰਗਾ ਜੀ।
ਕਿਉਂਕਿ ਜਿਹੜਾ ਆਨਲਾਈਨ ਆ ਉਹ ਬਹੁਤ ਦੂਰੋਂ ਦੂਰੋਂ ਪੇਮੈਂਟ ਪਾਉਂਦੇ ਆ, ਅਗਲਾ ਸੋਚਦਾ ਵੀ ਯਾਰ ਪੰਜ ਸੌ
ਬਿਲਕੁਲ ਬਿਲਕੁਲ ਸਰ ਜੀ।
ਜੀ ਜੀ ਸਰ, ਜੀ ਸਰ, ਕਿਉਂਕਿ ਖੂਨ ਪਸੀਨੇ ਦੀ ਕਮਾਈ ਹੈ, ਉਹ ਮੈਂ ਇੱਕ ਇੱਕ ਰੁਪਈਆ ਜਿਹੜਾ ਵਾਪਸ ਕਰੂੰਗਾ ਜੀ।
ਤੁਸੀਂ ਇਹ ਫੀਲ ਕਰ ਰਹੇ ਹੋ ਹੁਣ ਵੀ ਅਸੀਂ ਇਹ ਗਿਲਟੀ ਫੀਲ ਕਰਦੇ ਹੋ ਕਿ ਆ ਗਲਤ ਕੰਮ ਕੀਤਾ ਜਾਂ ਧੋਖੇਧੜੀ ਵਾਲੀ ਗੱਲ ਹੈ ਇਹ?
ਧੋਖਾਧੜੀ ਨਹੀਂ ਕਹਿ ਸਕਦੇ ਸਰ, ਇਹ ਇਹੀ ਇੱਥੇ ਗੱਲ ਫੇਰ ਮੁੱਕਦੀ ਹੈ ਵੀ ਇਹ ਪ੍ਰੈਸ ਬੁਲਾਈ ਜਾਵੇ ਪ੍ਰਸ਼ਾਸਨ ਵੱਲੋਂ, ਬਕਾਇਦਾ ਇਹਦੇ ਵਿੱਚ ਨੋਟਿਸ ਜਾਰੀ ਕੀਤਾ ਜਾਵੇ ਵੀ ਇਹ ਸਾਰਾ ਗੋਰਖ ਧੰਦਾ ਹੈਗਾ, ਇਹਨੂੰ ਬੰਦ ਕੀਤਾ ਜਾਵੇ। ਦੋ ਡਰਾ ਜਿਹੜੇ ਨਿਕਲਦੇ ਨੇ ਉਹਨਾਂ ਨੂੰ ਵੀ ਬੰਦ ਕੀਤਾ ਜਾਵੇ ਜੀ।
ਕੀ ਜੇ ਪ੍ਰਸ਼ਾਸਨ ਕਰਦਾ ਬੰਦ ਤਾਂ ਹੀ ਬੰਦ ਕਰੋਗੇ, ਨਹੀਂ ਅਦਰਵਾਈਜ਼ ਇਹ ਚੱਲਦੇ ਰਹਿਣਗੇ? ਜਾਂ ਤੁਸੀਂ ਕਹਿੰਦੇ ਹੋ ਵੀ ਅਸੀਂ ਫੇਰ ਕੱਢਾਂਗੇ?
ਦੇਖੋ ਜੀ, ਨਹੀਂ, ਇਹ ਅਸੀਂ ਨਹੀਂ ਕੱਢ ਸਕਦੇ ਸਰ। ਜਿਵੇਂ ਮੈਂ ਅੱਜ ਡਰਾ ਚੱਲ ਰਿਹਾ ਸੀ ਮੇਰਾ, ਮੈਨੂੰ ਦੇਖ ਕੇ ਜਦੋਂ ਇੱਕ ਡਰਾ ਨਿਕਲ ਜਾਂਦਾ, ਜਿਵੇਂ ਆਪਾਂ ਉਹ ਡਰਾ ਦੀ ਗੱਲ ਕਰੀ ਵੀ ਉਹ ਫਲਾਨਾ ਡਰਾ ਨਿਕਲ ਗਿਆ, ਉੱਥੇ ਦੋ ਬੰਦੇ ਹੋਰ ਖੜੇ ਹੋ ਜਾਂਦੇ ਨੇ ਨਵੇਂ ਵੀ ਅਸੀਂ ਵੀ ਡਰਾ ਕੱਢਾਂਗੇ।
ਜੀ
ਇਹ ਚੀਜ਼ ਹੋ ਰਹੀ ਹੈ
ਜੀ। ਕਿਸੇ ਵੀ ਠੱਗੀ ਨੂੰ ਜਦੋਂ ਚੱਲਦੀ ਆ ਬਾਈ ਜੀ, ਪਹਿਲਾਂ ਉਹਨੂੰ ਇੱਕ ਬੰਦੇ ਦਾ ਰਿਜ਼ਲਟ ਦੇਖ ਕੇ ਫੇਰ ਦਸ ਬੰਦੇ ਲੱਗਦੇ ਆ।
ਜੀ। ਜੀ।
ਹੁਣ ਸ਼ਰਧਾਈ ਦਾ ਬਿਜ਼ਨਸ ਚਲਾਇਆ, ਇੱਕ ਬੰਦੇ ਨੇ ਰੇਹੜੀ ਲਾਈ ਤਾਂ ਸੌ ਹੋਰ ਲੱਗ ਗਈਆਂ।
ਜੀ। ਜੀ।
ਉਹਨਾਂ ਨੇ ਦੇਖਿਆ ਕਿ ਇਹ ਵੀ ਵਣਜ ਬਣ ਚੁੱਕਿਆ, ਪਰ ਕੁਆਲਿਟੀ ਕਿਸੇ ਕੋਲੇ ਹੁੰਦੀ ਹੈ ਜਾਂ ਸ਼ਰਤਾਂ ਤੇ ਪੂਰਾ ਕੋਈ ਕੋਈ ਹੁੰਦਾ।
ਜੀ। ਜੀ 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 ਸਰ ਜੀ,
ਉਹ ਉਹ ਤੁਸੀਂ ਨਹੀਂ ਨਾ ਮਤਲਬ ਨਿਰਧਾਰਤ ਕਰਨਾ, ਇਹ ਸਰਕਾਰ ਦੇ ਕੰਮ ਨੇ ਜੀ।
ਬਿਲਕੁਲ ਬਿਲਕੁਲ ਸਰ ਜੀ।
ਹੋਰ ਕੁਝ ਕਹਿਣਾ ਚਾਹੁੰਦੇ ਹੋ?
ਨਹੀਂ, ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ।
ਮਿਹਰਬਾਨੀ।